ਰੋਜ਼ ਡਕੈਤੀਆਂ, ਰੋਜ਼ ਲੁੱਟ ਖੋਹ, ਗੈਂਗਸਟਰ ਰਾਜ ਕਰ ਰਹੇ, ਫਿਰੌਤੀਆਂ ਲਈ ਜਾਂਦੇ ਆ, ਪੁਲਿਸ ਦਾ ਕੋਈ ਕੰਟਰੋਲ ਨਹੀਂ। ਸਹੀ ਮਾਇਨੇ ਤੇ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਬੇਈਮਾਨ ਨਹੀਂ, ਕੇਜਰੀਵਾਲ ਹੈ। ਜਿਹੜੇ ਡੀਸੀ ਲੱਗਦੇ ਐ, ਐਸਐਸਪੀ ਲੱਗਦੇ ਐ, ਉਹ ਦਿੱਲੀਓਂ ਲਿਸਟ ਆਉਂਦੀ ਹੈ। ਹੁਣੇ ਪੰਜਾਬ ਦਾ ਬਜਟ ਸੈਸ਼ਨ ਸ਼ੁਰੂ ਹੋਣਾ ਹੈ, ਬਜਟ ਬਣ ਰਿਹਾ ਹੈ, ਤੇ ਕੌਣ ਬਜਟ ਬਣਾ ਰਿਹਾ? ਉਹ ਜਿਹੜੀ ਉਹਨਾਂ ਦੀ ਮਿਨਿਸਟਰ ਆਤਿਸ਼ੀ, ਇਹਨਾਂ ਦੀ ਦਿੱਲੀ ਦੀ ਮਿਨਿਸਟਰ ਹੈ, ਉਹ ਇੱਥੇ ਬੈਠੀ ਪੰਜਾਬ ਦਾ ਬਜਟ ਬਣਾਉਣ ਵਾਸਤੇ, ਜਿਹੜੀ ਇੱਕ ਬਹੁਤ ਵੱਡੀ ਕਾਨੂੰਨ ਦੀ ਉਲੰਘਣਾ ਹੈ। ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਹੋਏ ਪੰਜਾਬ 'ਚ, ਮੁੱਖ ਮੰਤਰੀ ਨਹੀਂ ਕਰ ਸਕਦਾ, ਕੇਜਰੀਵਾਲ ਆਉਂਦਾ ਹੈ। ਤੁਸੀਂ ਜਿੰਨੇ ਵੀ ਦੇਖ ਲਓ, ਇੱਕ ਚੀਜ਼ ਦਾ ਉਦਘਾਟਨ। ਭਗਵੰਤ ਮਾਨ ਕੀ ਕਰਦਾ ਹੈ? ਕੱਲਾ ਖਜ਼ਾਨਾ ਇਹਨਾਂ ਨੇ ਜਿਹੜਾ ਆਪਣਾ ਪੰਜਾਬ ਦਾ ਹੈ, ਉਹਨੂੰ ਵਰਤ ਕੇ ਆਮ ਆਦਮੀ ਪਾਰਟੀ ਨੂੰ ਹਿੰਦੁਸਤਾਨ ਦੇ ਕੋਨੇ-ਕੋਨੇ ਤਕੜਾ ਕਰਨ ਵਾਸਤੇ ਵਰਤੀ ਜਾਂਦੇ ਆ। ਤੁਸੀਂ ਅਖਬਾਰ ਪੜ੍ਹ ਲਓ, ਜੇ ਭਗਵੰਤ ਮਾਨ ਆਪਣੇ ਕੇਜਰੀਵਾਲ ਨੇ ਗੋਆ ਜਾਣਾ ਹੈ, ਭਗਵੰਤ ਮਾਨ ਨੂੰ ਲੈ ਕੇ ਜਾਊਗਾ। ਪੰਜਾਬ ਦਾ ਹ- ਹਵਾਈ ਜਹਾਜ਼ ਕਿਰਾਏ ਤੇ ਲੈ ਕੇ, ਪੰਜਾਬ ਸਰਕਾਰ ਕਿਰਾਏ ਤੇ ਲੈਂਦੀ ਹਵਾਈ ਜਹਾਜ਼ ਉਹਨੂੰ ਲਿਜਾਉਣ ਵਾਸਤੇ, ਦਸ ਲੱਖ ਰੁਪਏ ਘੰਟਾ ਉਹ ਕਿਰਾਇਆ ਉਹਦਾ। ਪਿਛਲੇ ਸੱਤ ਮਹੀਨੇ ਦੇ ਅੰਦਰ ਸਵਾ ਸੌ ਕਰੋੜ ਰੁਪਇਆ ਕੱਲਾ ਕਿਰਾਏ ਤੇ ਦਿੱਤਾ ਹੈ। ਰੋਜ਼ ਦੇਖ ਲਓ, ਭਾਵੇਂ ਹੈਦਰਾਬਾਦ ਹੈ, ਭਾਵੇਂ ਹੋਰ ਕਿਸੇ ਸੂਬੇ ਜਾਣਾ, ਭਗਵੰਤ ਮਾਨ ਲੈ ਕੇ ਜਾਊਗਾ। ਅੱਜ ਨਾਗਾਲੈਂਡ ਦੇ ਅਖਬਾਰਾਂ 'ਚ ਪੰਜਾਬ ਦੇ ਇਸ਼ਤਿਹਾਰ ਲੱਗੇ ਆਮ ਆਦਮੀ ਪਾਰਟੀ ਦੇ। ਪੈਸਾ ਕੌਣ ਭਰ ਰਿਹਾ? ਤੁਸੀਂ। ਤਾਮਿਲਨਾਡੂ ਦੇ ਅਖਬਾਰਾਂ 'ਚ ਉਹਨਾਂ ਦੇ ਕੰਧਾਂ ਦੇ ਬੋਰਡ ਤੁਹਾਡੇ ਲੱਗੇ ਆ, ਆਮ ਆਦਮੀ ਪਾਰਟੀ ਦੇ ਲੱਗੇ ਆ। ਪੈਸਾ ਕੌਣ ਖਰਚ ਰਿਹਾ? ਤੁਹਾਡਾ। ਸਾਢੇ ਅੱਠ ਸੌ ਕਰੋੜ ਰੁਪਇਆ ਇਕੱਲੇ ਇਸ ਸਾਲ ਆਪਣੇ ਇਸ਼ਤਿਹਾਰਾਂ ਦੇ ਤੇ ਇਹਦੇ ਤੇ ਲਾਇਆ, ਜਿਹੜੇ ਸਾਡੇ ਟਾਈਮ ਦਾ ਅਸੀਂ ਮਸਾਂ ਵੀਹ ਕਰੋੜ ਰੱਖਦੇ ਹੁੰਦੇ ਸੀ, ਤੇ ਹੁਣ ਕਹਿੰਦੇ ਇੱਥੇ ਕੁਝ ਪੈਸਾ ਹੈ ਨਹੀਂ ਸਾਡੇ ਕੋਲ। ਪਿਛਲੇ ਸੱਤ ਸਾਲਾਂ 'ਚ ਦੇਖੋ, ਕੋਈ ਚੀਜ਼ ਇੱਥੇ ਇੱਟ ਲੱਗੀ ਹੈ ਪੰਜਾਬ ਦੀ? ਆਪਾਂ ਫੈਸਲਾ ਕਰ ਲੈਂਦੇ ਆ, ਲੋਕਾਂ ਦੀ ਗੱਲਾਂ 'ਚ ਆ ਜਾਂਦੇ ਆ, ਸੋਸ਼ਲ ਮੀਡੀਆ ਦੇਖ ਕੇ ਫੈਸਲਾ ਕਰ ਲੈਂਦੇ ਆ। ਮੈਂ ਪੰਜਾਬ ਦੀ ਜਨਤਾ ਤੇ ਹੈਰਾਨ ਹਾਂ, ਆਪਾਂ ਪਛਾਣਦੇ ਹੀ ਨਹੀਂ ਕਿ ਆਪਣੇ ਕਿਹੜੇ ਹੈ, ਪਰਾਏ ਕਿਹੜੇ ਹੈ, ਕਿਹਦੀ ਕਿੰਨੀ ਕ੍ਰੈਡੀਬਿਲਟੀ ਹੈ। ਪਿਛਲੇ ਚਾਲੀ ਸਾਲ ਦਾ ਹਿਸਾਬ ਦੇਖ ਲਓ, ਜ਼ਿਆਦਾ ਦੂਰ ਨਾ ਜਾਓ, ਕੱਲੇ ਚਾਲੀ ਸਾਲ ਦਾ, ਬਾਈ ਤੇਈ ਸਾਲ, ਉਸ ਚਾਲੀ ਸਾਲਾਂ ਵਿੱਚੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਦਸ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਔਰ ਢਾਈ ਤਿੰਨ ਸਾਲ ਇਹਨਾਂ, ਦੋ ਸਾਲ, ਸਵਾ ਦੋ ਸਾਲ ਆ ਇਹਨਾਂ ਦੇ ਹੋ ਗਏ।
ਕੈਪਟਨ ਅਮਰਿੰਦਰ ਸਿੰਘ ਦਸ ਸਾਲ ਰਿਹਾ ਮੁੱਖ ਮੰਤਰੀ, ਪੰਜ ਸਾਲ ਪਹਿਲੇ ਤੇ ਪੰਜ ਸਾਲ ਹੁਣ। ਇੱਕ ਨਿਸ਼ਾਨੀ ਪੰਜਾਬ ਦੱਸ ਦਿਓ, ਇੱਕ ਸਕੂਲ, ਇੱਕ ਹਸਪਤਾਲ, ਇੱਕ ਕੋਈ ਫਲਾਈਓਵਰ, ਇੱਕ ਥਰਮਲ ਪਲਾਂਟ, ਇੱਕ ਕਾਰਖਾਨਾ। ਪੰਜ ਸਾਲ ਉਹ ਨਿਕਲਦਾ ਨਹੀਂ ਸੀ ਘਰੋਂ। ਆਪਾਂ ਫਿਰ ਵੀ ਉਹਨੂੰ ਮੌਕਾ ਦੂਜੀ ਵਾਰ ਦਿੱਤਾ, ਉਹ ਦੂਜੀ ਵਾਰ ਵੀ ਪੰਜ ਸਾਲ ਨਹੀਂ ਨਿਕਲਿਆ। ਝੂਠ ਬੋਲ ਕੇ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਵੋਟਾਂ ਲੈ ਕੇ ਗਾਇਬ ਹੋ ਗਿਆ। ਫਿਰ ਆਪਣੇ ਕੋਲ ਇੱਕ ਆ ਬਦਲਾਅ ਲਿਆ ਹੈ, ਆ ਕਹਿੰਦੇ ਅਸੀਂ ਬਦਲਾਅ ਕਰਾਂਗੇ। ਆਪਾਂ ਕਹਿੰਦਾ ਚਲੋ ਇਹਨਾਂ ਵੀ ਨੂੰ ਮੌਕਾ ਦੇ ਦਿਓ ਪੰਜ ਸਾਲ। ਹੁਣ ਕਿੱਧਰ ਗਏ ਬਦਲਾਅ ਵਾਲੇ? ਉਹ ਝਾੜੂ ਤੇ ਲਿਖਿਆ ਹੁੰਦਾ ਸੀ ਕੰਧਾਂ ਤੇ, ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਕੇਜਰੀਵਾਲ ਹੁਣ ਕਿੱਥੇ ਹੈ? ਤੁਹਾਡਾ ਆਟਾ ਦਾਲ ਤੁਹਾਡੀ ਬੰਦ ਹੋ ਗਈ, ਸ਼ਗਨ ਤੁਹਾਡੇ ਬੰਦ ਹੋ ਗਏ, ਪੈਨਸ਼ਨਾਂ ਕੱਟੀਆਂ ਗਈਆਂ। ਤੁਹਾਡੇ ਇੱਕ ਇੱਟ, ਸੜਕਾਂ ਦੇਖੋ ਕੀ ਹਾਲਤ ਹੈ, ਇੱਕ ਇੱਟ ਨਹੀਂ ਲੱਗੀ, ਇੱਕ ਰਿਪੇਅਰ ਨਹੀਂ ਹੋਈ ਸੜਕ। ਤੁਸੀਂ ਆਪਣੇ ਸ਼ਹਿਰ ਦੇਖ ਲਓ ਜੇ ਇੱਕ ਇੱਕ ਨਵੀਂ ਚੀਜ਼ ਬਣੀ ਹੋਈ। ਆ ਜਿੰਨਾ ਕੁਝ ਵੀ ਬਣਿਆ ਪੰਜਾਬ 'ਚ, ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ। ਆ ਜਿੰਨੀਆਂ ਹਾਈਵੇ ਹੈ, ਸੜਕਾਂ ਆ, ਤੁਹਾਡੇ ਘਰਾਂ 'ਚ ਬਿਜਲੀ ਆ ਰਹੀ ਹੈ, ਥਰਮਲ ਪਲਾਂਟ ਹੈ, ਏਅਰਪੋਰਟ ਹੈ, ਜਿੰਨੀਆਂ ਇੰਸਟੀਟਿਊਸ਼ਨਸ ਹੈ, ਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਤਰ੍ਹਾਂ, ਬਾਦਲ ਸਾਹਿਬ ਦੀ ਸਰਕਾਰ। ਮੇਰੇ ਮੇਰੇ ਮਨ 'ਚ ਬੜਾ, ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਮੈਨੂੰ ਆਸ ਸੀ ਕਿ ਪਿਛਲੀ ਵਾਰ ਤੁਸੀਂ ਸਾਡੀ ਸਰਕਾਰ ਬਣਾ ਦੋਗੇ। ਮੇਰੇ ਬੜਾ ਸੁਪਨਾ ਹੈ ਕਿ ਆਹ ਜਿਹੜਾ ਬਾਰਡਰ ਦਾ ਇਲਾਕਾ, ਮੈਂ ਵਾਅਦਾ ਵੀ ਕੀਤਾ ਸੀ, ਪਰ ਆਪਾਂ ਬਦਲਾਅ ਲੈ ਲਿਆ। ਫਿਰ ਵੀ ਮੈਂ ਬੇਨਤੀ ਕਰਦਾ ਹਾਂ ਕਿ ਅਗਲੀ ਵਾਰ ਜੇ ਮੌਕਾ ਸਾਨੂੰ ਦਿਓਗੇ, ਮੈਂ ਫਿਰੋਜ਼ਪੁਰ ਵਾਲਿਓ, ਮੇਰਾ ਤੁਹਾਡੇ ਤੇ ਇੱਕ ਬੜਾ ਬਹੁਤ ਵੱਡਾ ਤੁਸੀਂ ਅਹਿਸਾਨ ਕੀਤਾ, ਤੁਸੀਂ ਮੈਨੂੰ ਬਹੁਤ ਵੱਡੀ ਲੀਡ ਜਿਤਾਈ। ਆ ਜਿੰਨੀਆਂ ਚੀਜ਼ਾਂ ਉਦੋਂ ਹੀ ਬਣ ਗਿਆ ਜਦੋਂ ਆਪਣੀ ਸਰਕਾਰ ਹੈ। ਆ ਜਿੰਨੇ ਆਉਂਦੇ ਆ ਰੋਜ਼ ਪੀਜੀਆਈ ਦਾ ਨੀਂਹ ਪੱਥਰ ਰੱਖ ਕੇ ਭੱਜ ਜਾਂਦੇ ਆ, ਫਿਰ ਦੂਜਾ ਆਉਂਦਾ ਭੱਜ ਜਾਂਦਾ, ਤੀਜਾ ਆਉਣਾ। ਆ ਕਿਤੇ ਨਹੀਂ ਬਣਨਾ ਜਿੰਨਾ ਤੱਕ ਅਕਾਲੀ ਦਲ ਦੀ ਸਰਕਾਰ ਨਹੀਂ ਆਉਂਦੀ, ਮੈਂ ਤੁਹਾਨੂੰ ਅੱਜ ਦੱਸਦਾ।
ਬੋਲੇ ਸੋ ਨਿਹਾਲ।
ਸੋ ਜਿੰਨੀ ਛੇਤੀ ਤੁਸੀਂ ਲਿਆਉਂਗੇ, ਜਿੰਨੀ ਛੇਤੀ ਲਿਆਉਂਗੇ, ਤੁਸੀਂ ਆਪ ਦੇਖੋਗੇ। ਮੈਂ ਜ਼ਿੰਦਗੀ 'ਚ ਕਿਤੇ ਲਾਰੇ ਨਹੀਂ ਲਾਏ। ਮੈਂ ਉਨਾ ਹੀ ਕਹਿਣਾ ਹੁੰਦਾ ਜਿੰਨਾ ਮੈਂ ਕਰ ਸਕਦਾ ਹੁੰਦਾ। ਨਾ ਅਸੀਂ ਝੂਠੇ ਵਾਅਦੇ ਕਰਾਂਗੇ, ਨਾ ਅਸੀਂ ਕੀਤੇ ਹੈ ਅਕਾਲੀ ਦਲ, ਕਿਉਂਕਿ ਅਸੀਂ ਰਹਿਣਾ ਇੱਥੇ ਹੈ। ਅਸੀਂ ਝਾੜੂਆਂ ਵਾਂਗੂ ਥੋੜੀ ਹੈ ਮੁੱਕਰ ਜਾਣਗੇ। ਆ ਤਾਂ ਇਹਨਾਂ ਦੀ ਦੁਕਾਨ ਇੱਥੇ ਬੰਦ ਹੋ ਜੂਗੀ, ਬੰਦ ਕਰਕੇ ਹੋਰ ਕਿਤੇ ਚਲੇ ਜਾਣਗੇ ਸੂਬੇ 'ਚ। ਤੁਸੀਂ ਕਹਿੰਦਾ ਭਗਵੰਤ ਮਾਨ ਨੂੰ ਕੋਈ ਫਿਕਰ ਹੈ? ਉਹਨੂੰ ਪਤਾ ਹੈ ਕਿ ਮੇਰਾ ਦਾਅ ਲੱਗ ਗਿਆ, ਨਹੀਂ ਹੋਇਆ ਤਾਂ ਮੈਂ ਆਪਣਾ ਕੰਮ ਕਰੂੰਗਾ, ਮੈਂ ਕੀ ਲੈਣਾ ਇਹਨਾਂ ਲੋਕਾਂ ਤੋਂ। ਅਸੀਂ ਤਾਂ ਹਰ ਵਾਰ ਤੁਹਾਡੀ ਕਚਹਿਰੀ ਚ ਆਉਣਾ, ਇਹਨਾਂ ਨੇ ਨਹੀਂ ਆਉਣਾ। ਬਾਦਲ ਸਾਹਿਬ ਤੁਹਾਡੀ ਕਚਹਿਰੀ ਚ ਆਉਂਦੇ ਸੀ ਬਾਰ-ਬਾਰ, ਤਾਈਓ ਉਹ ਸੇਵਾ ਕਰਦੇ ਸੀ। ਆ ਜਿਹੜੇ ਆਉਂਦੇ ਆ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਆਉਂਦੇ ਆ। ਆ ਸ਼ਰਾਬ ਦਾ ਘੁਟਾਲਾ ਜਿਹੜਾ ਕੇਜਰੀਵਾਲ ਨੇ ਦਿੱਲੀ ਕੀਤਾ, ਉਹ ਤੋਂ ਦੁੱਗਣਾ ਵੱਡਾ ਪੰਜਾਬ 'ਚ ਹੋਇਆ, ਜਿਹੜੀ ਸੀਬੀਆਈ ਤੇ ਈਡੀ ਲੱਗੀ ਹੈ ਮਗਰ। ਆ ਦੋ ਸਾਲ ਹੋ ਗਏ, ਇੱਕ ਦੱਸ ਦਿਓ, ਇੱਕ ਅਫਸਰ ਇਹਨਾਂ ਦਾ ਤੁਹਾਡੇ ਮੁਹੱਲੇ 'ਚ ਆਏ ਹੋਏ, ਇਹਨਾਂ ਦੇ ਐਮਐਲਏ ਆਏ ਹੋਏ, ਇਹਨਾਂ ਦਾ ਮੰਤਰੀ ਆਏ ਹੋਏ, ਮੁੱਖ ਮੰਤਰੀ ਆਏ ਹੋ ਕਿਸੇ ਸ਼ਹਿਰ ਵਿੱਚ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਤੇ ਨਾ ਕਿਤੇ ਹੁੰਦੇ ਸੀ, ਤੁਹਾਡੇ ਘਰਾਂ 'ਚ ਆਉਂਦੇ ਸੀ, ਮੁਹੱਲੇ ਸ਼ਹਿਰਾਂ 'ਚ ਆਉਂਦੇ ਸੀ, ਕੋਈ ਨਾ ਕੋਈ ਤੁਹਾਡੀ ਮੁਸ਼ਕਲ ਸੁਣਦੇ ਸੀ। ਹੁਣ ਤਾਂ ਮੁੱਖ ਮੰਤਰੀ ਸੁਣਨ ਨੂੰ ਤਿਆਰ ਨਹੀਂ, ਇੱਥੇ ਰਹਿੰਦਾ ਹੀ ਨਹੀਂ। ਜਿਵੇਂ ਤੁਸੀਂ ਮੋਰਾ ਵੀ ਦੱਸ ਰਹੇ ਸੀ, ਸਭ ਤੋਂ ਮਾੜੀ ਲਾਅ ਐਂਡ ਆਰਡਰ ਸਿਚੁਏਸ਼ਨ ਇੱਥੇ ਹੈ, ਫਿਰੋਜ਼ਪੁਰ 'ਚ ਹੈ। ਪਿਛਲੇ ਸੱਤ ਸਾਲ ਹੋ ਗਏ। ਪਹਿਲੇ ਪਿੰਕੀ ਦਾ ਬਹੁਤ ਵੱਡਾ ਹੱਥ ਸੀ, ਹੁਣ ਤੁਸੀਂ ਇੱਕ ਹੋਰ ਆ ਲਿਆਏ। ਹੁਣ ਤਾਂ ਮੈਨੂੰ ਲੱਗਦਾ ਇਹਨਾਂ ਦੇ ਐਮਐਲਏ ਦੇ ਨਹੀਂ ਪਤਾ ਆਮ ਆਦਮੀ ਝਾੜੂ ਵਾਲੇ ਤੇ ਹੈ ਕੌਣ।
ਸਾਹਿਬ ਜੀ, ਢਾਈ ਸਾਲ ਹੋ ਗਏ ਨੇ, ਸ਼ਕਲ ਨਹੀਂ ਵੇਖੀ।
ਆ ਆਉਂਦੇ ਨਹੀਂ, ਆਉਣਾ ਵੀ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ ਕਿ ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਫਿਰ ਤੁਹਾਨੂੰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਇੱਕ ਐਜੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹੜੀ ਸਰਬੱਤ ਦਾ ਭਲਾ ਸੋਚਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਜੇ ਕਿਸੇ ਵੀ ਧਰਮ ਦਾ ਕੋਈ ਤਿਉਹਾਰ ਹੁੰਦਾ, ਉਹ ਆਪ ਜਾ ਕੇ ਮਨਾਉਂਦੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਹੈ ਜਿਨ੍ਹਾਂ ਨੇ ਪੰਜਾਬ ਦੇ ਖਜ਼ਾਨੇ ਚੋਂ ਦੁਰਗਿਆਣਾ ਮੰਦਿਰ ਜਾ ਕੇ ਦੁਰਗਿਆਣਾ ਮੰਦਿਰ 'ਚ ਦੋ ਸੌ ਕਰੋੜ ਰੁਪਏ ਦੇ ਕੇ ਉਹਨੂੰ ਸਜਾਇਆ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੀ, ਰਾਮ ਤੀਰਥ ਜਾ ਕੇ ਉਹਨਾਂ ਨੇ ਤਿੰਨ ਸੌ ਕਰੋੜ ਰੁਪਏ ਲਾ ਕੇ ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਸਥਾਨ ਬਣਾਇਆ। ਦੱਸੋ ਕਿਹੜੇ ਕਰਦੇ ਆ? ਸਾਨੂੰ ਪਤਾ ਬਾਦਲ ਸਾਹਿਬ ਦੀ ਸੋਚ ਸੀ ਕਿ ਪੰਜਾਬ ਤੁਹਾਡਾ ਆਪਣਾ ਹੈ, ਪੰਜਾਬ ਵਿੱਚ ਤਰੱਕੀ ਤਾਂ ਰਹੂਗੀ ਜੇ ਤਾਂ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰਹੂਗੀ। ਬਾਦਲ ਸਾਹਿਬ ਦੇ ਟਾਈਮ 'ਚ ਸਾਰਿਆਂ ਨੂੰ ਅਸੀਂ ਜੋੜ ਕੇ ਰੱਖਦੇ ਸੀ। ਆ ਜਿੰਨੀਆਂ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨੂੰ ਲੜਾ ਕੇ ਉਹ ਰਾਜ ਕਰਨਾ ਚਾਹੁੰਦੀਆਂ, ਅਸੀਂ ਜੋੜ ਕੇ ਰਾਜ ਕਰਨਾ ਚਾਹੁੰਦੇ ਹਾਂ। ਫਰਕ ਆ ਹੈ। ਅਸੀਂ ਪੰਜਾਬ ਤੇ ਦੇਸ਼ ਵਿੱਚ ਏਕਤਾ ਚਾਹੁੰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ। ਉਹ ਆਹ ਦੇਸ਼ ਸਾਰੇ ਧਰਮਾਂ ਦਾ ਹੈ, ਕਿਸੇ ਇੱਕ ਧਰਮ ਦਾ ਨਹੀਂ, ਸਾਰੇ ਧਰਮਾਂ ਦਾ ਹੈ। ਭਾਵੇਂ ਲੱਖ ਬੰਦਾ ਹੋਏ, ਭਾਵੇਂ ਕਰੋੜ ਬੰਦਾ ਹੋਏ, ਆ ਸਾਰਿਆਂ ਦਾ ਸਾਂਝਾ ਦੇਸ਼ ਹੈ। ਆ ਦੇਸ਼ ਦੀ ਤਰੱਕੀ ਤਾਂ ਹੀ ਹੋਊਗੀ ਜੇ ਆਪਾਂ ਸਾਰੇ ਇਕੱਠੇ ਭਰਾਵਾਂ ਵਾਂਗੂ ਆਪਾਂ ਰਵਾਂਗੇ। ਤੋ ਇਸ ਕਰਕੇ ਮੈਂ ਤੁਹਾਡੇ ਤੇ ਆਹੀ ਬੇਨਤੀ ਕਰਦਾ, ਤੁਸੀਂ ਇਤਿਹਾਸ ਹਿਸਾਬ ਜੋੜ ਲਓ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ 'ਚ ਕੀ ਕੀਤਾ, ਕਾਂਗਰਸ ਨੇ ਕੀ ਕੀਤਾ, ਝਾੜੂ ਵਾਲੇ ਨੇ ਕੀ ਕੀਤਾ, ਤੁਹਾਡੇ ਸਾਹਮਣੇ ਸ਼ੀਸ਼ੇ ਵਾਂਗੂ ਆ ਜਾਊਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਕੋਈ ਵੀ ਨਹੀਂ ਕਰ ਸਕਦਾ ਇਹਨਾਂ ਚੋਂ।
ਆ ਸਾਰੇ, ਆਹ ਖਾਸ ਕਰਕੇ ਸਭ ਤੋਂ ਮਾੜਾ ਹਾਲ ਤਾਂ ਝਾੜੂ ਵਾਲਿਆਂ ਦਾ ਹੈ। ਮੈਨੂੰ ਤਾਂ ਡਰ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਸੱਠ ਹਜ਼ਾਰ ਕਰੋੜ ਦਾ ਇਸੇ ਸਾਲ ਲੈ ਲਿਆ, ਇੰਨਾ ਡੁਬੋ ਦੇਣਗੇ ਸੂਬੇ ਨੂੰ। ਤਾਈਓ ਮੈਂ ਯਾਤਰਾ ਸ਼ੁਰੂ ਕੀਤੀ ਹੈ ਕਿ ਆਪਾਂ ਹੁਣ ਨਾ ਇਹਨਾਂ ਦੇ ਗੱਲਾਂ ਚ ਆ ਜਾਈਏ, ਆਪਾਂ ਸੋਚੀਏ, ਚਲੋ ਠੱਗੇ ਗਏ ਆਪਾਂ ਨੂੰ, ਆਪਣੇ ਨਾਲ ਠੱਗੀ ਹੋ ਗਈ, ਪਰ ਅੱਗੇ ਤੋਂ ਨਾ ਹੋਏ। ਜਿਵੇਂ ਗੁਜਰਾਤ ਦੇ ਲੋਕ ਮੋਦੀ ਸਾਹਿਬ ਤੋਂ ਬਗੈਰ ਵੋਟ ਹੀ ਨਹੀਂ ਪਾਉਂਦੇ, ਕਹਿੰਦੇ ਸਾਨੂੰ ਸਾਰਾ ਕੁਝ ਹੀ ਮੋਦੀ ਸਾਹਿਬ ਦਿੰਦੇ ਆ, ਉਹ ਪਾਉਂਦੇ ਆ, ਉਹ ਬਦਲਾਅ ਦੇਖਦੇ ਨਹੀਂ। ਆਹ ਝਾੜੂ ਵਾਲੇ ਨੇ ਜੋ ਇੱਥੇ ਠੱਗੀ ਮਾਰੀ, ਰਾਜਸਥਾਨ 'ਚ ਵੀ ਜਾ ਕੇ ਮਾਰਨ ਲੱਗੇ ਸੀ, ਮੱਧ ਪ੍ਰਦੇਸ਼ 'ਚ ਵੀ ਮਾਰਨ ਲੱਗੇ ਸੀ, ਛੱਤੀਸਗੜ੍ਹ 'ਚ ਵੀ ਮਾਰਨ ਲੱਗੇ ਸੀ, ਪਰ ਉੱਥੇ ਉਹਨਾਂ ਨੇ ਜ਼ਮਾਨਤਾਂ ਜ਼ਬਤ ਕਰਾ ਦਿੱਤੀਆਂ। ਆਪਾਂ ਹੀ ਆ ਜਿਹੜਾ ਕਿੱਡਾ ਵੱਡਾ ਦਿਲ ਹੈ, ਜਿਹੜਾ ਆਉਂਦਾ ਹੈ, ਹਾਂ ਤੂੰ ਵੀ ਪੰਜ ਸਾਲ ਲੈ ਲਾ, ਤੂੰ ਵੀ ਪੰਜ ਸਾਲ ਲੈ ਲਾ, ਤੂੰ ਵੀ ਪੰਜ ਸਾਲ ਲੈ ਲਾ। ਆਪਾਂ ਆਪਣੀਆਂ ਲੱਤਾਂ ਵੱਢ ਕੇ ਫਿਰ ਆਪਾਂ ਘਰੇ ਬਹਿ ਜਾਂਦੇ ਹਾਂ। ਜੇ ਆਪਾਂ ਪੰਜਾਬ 'ਚ ਵਾਪਸ ਖੁਸ਼ਹਾਲੀ ਚਾਹੁੰਦੇ ਹਾਂ, ਤਰੱਕੀ ਚਾਹੁੰਦੇ ਹਾਂ, ਪੰਜਾਬ ਦੀ ਇਮੇਜ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ, ਕੋਈ ਔਖਾ ਨਹੀਂ ਹੈ। ਬੰਦਾ ਸਹੀ ਚੂਜ਼ ਕਰ ਲਓ, ਮੁੱਖ ਮੰਤਰੀ ਸਹੀ ਬਣਾ ਦਿਓ, ਜਿਹਦੇ ਤੇ ਤੁਹਾਡੇ ਦਾ ਇਤਬਾਰ ਹੈ ਕਿ ਇਹਦੇ ਕੋਲੇ ਵਿਜ਼ਨ ਹੈਗੀ, ਇਹਦੇ ਕੋਲੇ ਹਿੰਮਤ ਹੈ ਤੇ ਆਹ ਬੰਦਾ ਇਹਦਾ ਪਿਛੋਕੜ ਹੈ। ਜੇ ਤੁਸੀਂ ਮੁੱਖ ਮੰਤਰੀ ਸਹੀ ਚੁਣੋਗੇ, ਸੂਬਾ ਆਪਣੇ ਆਪ ਹੀ ਤਰੱਕੀ ਜਾਊਗਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਫਿਰੋਜ਼ਪੁਰ ਵਾਲੀਆਂ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਲੀਡਰ ਦਾ। ਤੇ ਆਓ, ਅੱਜ ਜਿਹੜਾ ਆਪਾਂ ਤੂਫਾਨ ਖੜਾ ਕੀਤਾ ਪੰਜਾਬ ਬਚਾਓ ਦਾ, ਅੱਜ ਫਿਰੋਜ਼ਪੁਰ ਖਤਮ ਹੋਇਆ, ਅਗਲੇ ਪੜਾਅ ਤੇ ਆਪਾਂ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।